ਸਾਡੀ ਇੰਡਸਟਰੀ ਦਾ, ਸਾਡੇ ਵੈਸੇ ਵੀ ਜ਼ਿੰਦਗੀ ਦਾ ਅਸੂਲ ਹੈ, ਸ਼ੋਅ ਮਸਟ ਗੋ।
ਗੋ।
ਕਿਹੋ ਜਿਹੇ ਵੀ ਹਾਲਾਤ ਹੋਣ, ਵੈਸੇ ਵੀ ਪੰਜਾਬੀਅਤ ਦਾ ਫਲਸਫਾ ਹੈ ਚੜ੍ਹਦੀ ਕਲਾ। ਇਸ ਸਮੇਂ ਦਾ ਭਾਣਾ ਹੈ, ਬਹੁਤ ਬੁਰਾ ਭਾਣਾ ਵਾਪਰਿਆ ਹੈ, ਬਹੁਤ ਵੱਡਾ ਘਾਟਾ ਫਿਲਮ ਇੰਡਸਟਰੀ ਨੂੰ, ਪਰ ਉਹਨਾਂ ਦੀ ਯਾਦ ਨੂੰ ਅੱਗੇ ਤੋਰਦੇ, ਉਹਨਾਂ ਦੀ ਸੋਚ ਨੂੰ ਅੱਗੇ ਤੋਰਦੇ ਹੋਏ ਕਲਾਕਾਰ ਆਉਂਦੇ ਰਹਿਣਗੇ, ਜਾਂਦੇ ਰਹਿਣਗੇ। ਪਰ ਮੈਂ ਤਾਂ ਇਹ ਸੋਚਦਾ ਕਿ ਜੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕ੍ਰਾਂਤੀ ਦਾ ਯੁੱਗ ਆਇਆ, ਕਦੇ ਸੂਫੀ ਲਹਿਰ ਦਾ, ਕਿਸੇ ਤਰ੍ਹਾਂ ਦਾ ਵੀ, ਤੇ ਜੇ ਹਾਸਿਆਂ ਦੀ ਲਹਿਰ ਦਾ ਯੁੱਗ ਆਇਆ ਤਾਂ ਭੱਲਾ ਸਾਹਿਬ ਨੇ ਸ਼ੁਰੂ ਕੀਤਾ ਸੀ।
ਹੂੰ
ਤੇ ਉਹਨਾਂ ਦੀ ਸੋਚ ਨੂੰ ਅੱਗੇ ਤੋਰਦਿਆਂ ਮੇਰੇ ਲਈ ਖਿਆਲ ਨਾਲ ਕਿ ਇਹਨੂੰ ਰੋਕਣਾ ਚਾਹੀਦਾ ਇਸੇ ਤਰ੍ਹਾਂ, ਕਿਉਂਕਿ ਹਾਸੇ ਨੇ ਤੇ ਜ਼ਿੰਦਗੀ ਹੈ, ਤੇ ਨਹੀਂ ਤੇ ਹਰ ਪਾਸੇ ਅੱਜ ਜਿਹੋ ਜਿਹਾ ਮਾਹੌਲ ਹੈ, ਜਿਹੋ ਜਿਹਾ ਜਿਸ ਤਰ੍ਹਾਂ ਦਾ ਤਾਣਾ ਬਾਣਾ ਆਲੇ ਦੁਆਲੇ ਫੈਲਿਆ ਹੋਇਆ, ਜਿਹੋ ਜਿਹੇ ਜਾਲ ਸਮਾਜ 'ਚ ਅੱਜ ਕੱਲ੍ਹ ਵਿਚਰ ਰਹੇ ਆ, ਉੱਥੇ ਹਾਸੇ ਬਹੁਤ ਜ਼ਰੂਰੀ ਨੇ।
ਹੂੰ ਹੂੰ ਹੂੰ
ਹਾਸੇ ਖਤਮ ਹੁੰਦੇ ਜਾ ਰਹੇ ਨੇ। ਨਿੱਕੀ ਨਿੱਕੀ ਗੱਲ 'ਤੇ ਲੋਕ ਲੜਨ ਲਈ ਉਤਾਵਲੇ ਹੁੰਦੇ ਨੇ, ਗੁੱਸੇ 'ਚ ਆ ਜਾਂਦੇ ਨੇ, ਉਹ ਆ ਜਾਂਦੇ ਨੇ।
ਹੂੰ ਹੂੰ
ਤੇ ਭੱਲਾ ਸਾਹਿਬ ਉਹਨਾਂ ਟੈਨਸ਼ਨਾਂ ਦੀ ਰਾਹਤ ਸੀ।
ਹੂੰ।
ਤੇ ਬਹੁਤ ਵੱਡਾ ਦੁੱਖ ਹੈ ਪੰਜਾਬੀ ਇੰਡਸਟਰੀ ਨੂੰ, ਸਾਰੇ ਸਮਾਜ ਨੂੰ ਹੀ, ਸਾਡੇ ਪੰਜਾਬ ਨੂੰ ਹੀ। ਪੰਜਾਬੀ ਜਿੱਥੇ ਜਿੱਥੇ ਵੀ ਕਿਤੇ ਦੇਸ਼ ਦੁਨੀਆ ਵਿਦੇਸ਼ਾਂ 'ਚ ਬੈਠੇ ਨੇ, ਉਹ ਅੱਜ ਅਫਸੋਸ 'ਚ ਨੇ।